ਭਾਗ ਕੌਰ ਦੇ ਦੋ ਪੁੱਤਰ ਸਨ। ਵੱਡੇ ਦਾ ਨਾਮ ਸੀ ਹਰੀ ਤੇ ਛੋਟੇ ਦਾ ਨਾਮ ਸੀ ਅਮਨ। ਉਸ ਦਾ ਜਿਹੜਾ ਛੋਟਾ ਪੁੱਤਰ ਅਮਨ ਸੀ, ਉਹ ਬਹੁਤ ਹੀ ਗਿਆਨੀ ਸੀ। ਉਸ ਨੂੰ ਆਪਣੇ ਹਰ ਜਨਮ ਦਾ ਪਤਾ ਸੀ। ਇੱਕ ਦਿਨ ਉਹ ਘਰੋਂ ਬਾਹਰ ਖੇਡ ਰਿਹਾ ਸੀ ਤਾਂ ਭਾਗ ਕੌਰ ਨੇ ਉਸ ਨੂੰ ਆਵਾਜ਼ ਦਿੱਤੀ ਕਿ ਅਮਨ ਪੁੱਤਰ, ਠੰਡ ਲਵਾਏਗਾ, ਆ ਕੇ ਗਰਮ ਕੱਪੜੇ ਪਾ ਲੈ ਅਤੇ ਸੱਟ ਫੇਟ ਨਾ ਲਵਾ ਲਈਂ, ਧਿਆਨ ਨਾਲ ਖੇਡੀਂ। ਉਸ ਦਾ ਛੋਟਾ ਪੁੱਤਰ ਅਮਨ ਮਾਂ ਦੀ ਗੱਲ ਸੁਣ ਕੇ ਉਸ ਕੋਲ ਆ ਗਿਆ ਤੇ ਮਾਂ ਨੂੰ ਕਹਿਣ ਲੱਗਾ ਕਿ ਮਾਂ, ਮੈਨੂੰ 19 ਸਾਲ ਤੱਕ ਕੁਝ ਨਹੀਂ ਹੋਣ ਲੱਗਾ। 19 ਸਾਲ ਤੱਕ ਮੇਰਾ ਵਾਲ ਵੀ ਵਿੰਗਾ ਨਹੀਂ ਹੋਵੇਗਾ। ਮਾਂ ਪੁੱਛਣ ਲੱਗੀ, ਗੱਲ ਤਾਂ ਤੂੰ ਐਂ ਕਰ ਰਿਹਾ ਏਂ ਜਿਵੇਂ ਤੈਨੂੰ ਆਪਣੇ ਹਰ ਜਾਮੇ ਦਾ ਪਤਾ ਹੋਵੇ। ਅਮਨ ਕਹਿਣ ਲੱਗਾ, ਹਾਂ ਮਾਂ, ਮੈਨੂੰ ਹਰ ਜਾਮੇ ਦਾ ਪਤਾ ਹੈ, ਪਰ ਮੈਂ ਤੈਨੂੰ ਦੱਸਣਾ ਨਹੀਂ। ਜੇ ਮੈਂ ਤੈਨੂੰ ਦੱਸਿਆ ਤੇ ਤੂੰ ਐਵੇਂ ਫਿਕਰ ਕਰੇਂਗੀ। ਤੇ ਮਾਂ ਜਿੱਦ ਕਰਨ ਲੱਗੀ ਕਿ ਨਹੀਂ ਪੁੱਤਰ, ਮੈਨੂੰ ਦੱਸ, ਜੇ ਤੈਨੂੰ ਪਤਾ ਹੈ ਤਾਂ। ਅਮਨ ਦੇ ਬੜਾ ਮਨ੍ਹਾ ਕਰਨ 'ਤੇ ਉਸ ਨੇ ਆਖਿਰ ਦੱਸ ਹੀ ਦਿੱਤਾ। ਉਸ ਨੇ ਦੱਸਿਆ ਕਿ ਮਾਂ, ਮੈਂ ਇਹ ਗੱਲ ਤਾਂ ਕਹਿ ਰਿਹਾ ਹਾਂ ਕਿ ਮੈਂ ਹਾਲੇ ਤੱਕ ਕੋਈ ਦਰੱਖਤ ਆਪਣੇ ਹੱਥ ਨਾਲ ਲਗਾਇਆ ਨਹੀਂ ਹੈ। ਜਦੋਂ ਮੈਂ ਆਪਣੇ ਹੱਥ ਨਾਲ ਕੋਈ ਦਰੱਖਤ ਲਗਾਵਾਂਗਾ ਤਾਂ ਜਵਾਨ ਹੋ ਕੇ ਉਸੇ ਦਰੱਖਤ ਨਾਲ ਫਾਹਾ ਲੈ ਕੇ ਮਰ ਜਾਵਾਂਗਾ ਤੇ ਫਿਰ ਦੂਸਰੇ ਜਨਮ ਵਿੱਚ ਮੈਂ ਤੇਰਾ ਪੋਤਰਾ ਬਣ ਕੇ ਆਵਾਂਗਾ ਤੇ ਉਸ ਜਨਮ ਵਿੱਚ ਮੈਂ ਤੇਰਾ ਦੇਣ ਦੇਣਾ ਹੈ। ਜਦੋਂ ਮੈਂ ਤੇਰਾ ਦੇਣ ਦੇਵਾਂਗਾ ਤਾਂ ਰਹਿਣਾ ਮੈਂ ਫਿਰ ਵੀ ਨਹੀਂ ਤੇ ਉਸ ਤੋਂ ਬਾਅਦ ਇਸ ਘਰ ਵਿੱਚ ਇੱਕ ਕੁੱਤੀ ਸੂਏਗੀ ਤੇ ਉਸ ਦੇ ਕਤੂਰਿਆਂ ਵਿੱਚ ਮੈਂ ਇੱਕ ਕਤੂਰਾ ਬਣ ਕੇ ਆਵਾਂਗਾ। ਮਾਂ ਡਰ ਗਈ। ਮਾਂ ਸੋਚਣ ਲੱਗੀ ਕਿ ਕਿਤੇ ਇਹ ਸੱਚ ਤਾਂ ਨਹੀਂ ਬੋਲਦਾ। ਮਾਂ ਨੇ ਘਰ ਵਿੱਚ ਸਭਨਾਂ ਨਾਲ ਗੱਲ ਕੀਤੀ ਕਿ ਅਮਨ ਹੱਥੋਂ ਕੋਈ ਵੀ ਕਦੀ ਵੀ ਦਰੱਖਤ ਨਹੀਂ ਲਵਾਏਗਾ। ਇਹ ਗੱਲ ਦਾ ਹਰ ਵਕਤ ਖਾਸ ਧਿਆਨ ਰੱਖਿਆ ਜਾਂਦਾ ਸੀ ਕਿ ਉਹ ਕੋਈ ਵੀ ਦਰੱਖਤ ਨਾ ਲਗਾਵੇ। ਇੱਕ ਦਿਨ ਉਹ ਆਪਣੇ ਨਾਨਕੇ ਗਿਆ ਹੋਇਆ ਸੀ। ਨਾਨਕਿਆਂ ਦੇ ਖੂਹ ਕੋਲ ਉਸ ਨੇ ਇੱਕ ਅੰਬ ਦਾ ਬੂਟਾ ਆਪਣੇ ਹੱਥ ਨਾਲ ਲਗਾ ਦਿੱਤਾ। ਇਸ ਗੱਲ ਦੀ ਕਿਸੇ ਨੂੰ ਵੀ ਖ਼ਬਰ ਨਾ ਹੋਈ। ਹੁਣ ਉੱਧਰ ਅੰਬ ਦਾ ਬੂਟਾ ਵੀ ਜਵਾਨ ਹੋ ਰਿਹਾ ਸੀ ਤੇ ਇੱਧਰ ਅਮਨ ਵੀ ਜਵਾਨ ਹੋ ਰਿਹਾ ਸੀ। ਹੌਲੀ-ਹੌਲੀ ਹੁਣ ਅੰਬ ਦਾ ਬੂਟਾ ਤੇ ਅਮਨ ਦੋਵੇਂ ਜਵਾਨ ਹੋ ਗਏ। ਇੱਕ ਦਿਨ ਭਾਗ ਕੌਰ ਨੇ ਕਿਹਾ ਕਿ ਅਮਨ ਪੁੱਤਰਾ, ਥੋੜ੍ਹੇ ਦਿਨ ਨਾਨਕੇ ਹੀ ਹੋ ਆ, ਆਪਣੇ ਨਾਨਕੇ ਨਾਨਾ-ਨਾਨੀ, ਮਾਮੇ-ਮਾਮੀਆਂ ਨੂੰ ਮਿਲ ਆ। ਅਮਨ ਹੁਣ ਆਪਣੇ ਨਾਨਕੇ ਚਲਾ ਗਿਆ। ਉੱਥੇ ਉਹ ਸਭ ਨੂੰ ਮਿਲਿਆ। ਇੱਕ ਦਿਨ ਕੀ ਹੋਇਆ ਕਿ ਉਸ ਦੀ ਮਾਮੇ ਨਾਲ ਕਿਸੇ ਗੱਲ 'ਤੇ ਲੜਾਈ ਹੋ ਗਈ। ਉਸ ਨੇ ਐਸੀ ਗੱਲ ਦਿਲ 'ਤੇ ਲਗਾਈ ਕਿ ਜੋ ਉਸ ਨੇ ਬਚਪਨ ਵਿੱਚ ਬੂਟਾ ਆਪਣੇ ਹੱਥੀਂ ਲਗਾਇਆ ਸੀ, ਉਸ ਨਾਲ ਫਾਹਾ ਲੈ ਲਿਆ ਤੇ ਉਸ ਦੀ ਮੌਤ ਹੋ ਗਈ। ਇਹ ਗੱਲ ਉਹ ਭਾਗ ਕੌਰ ਦੇ ਸਾਰੇ ਪਰਿਵਾਰ ਨੂੰ ਪਤਾ ਲੱਗੀ ਤਾਂ ਸਾਰਾ ਪਰਿਵਾਰ ਅਫ਼ਸੋਸ ਕਰ ਰਿਹਾ ਸੀ। ਗੱਲਾਂ-ਬਾਤਾਂ ਵਿੱਚ ਇਹ ਵੀ ਪਤਾ ਲੱਗ ਗਿਆ ਕਿ ਇਹ ਬੂਟਾ ਉਸਨੇ ਆਪਣੇ ਬਚਪਨ ਵਿੱਚ ਆਪਣੇ ਹੱਥੀਂ ਹੀ ਲਗਾਇਆ ਸੀ।
ਹੁਣ ਕੁਝ ਸਮਾਂ ਬੀਤਿਆ ਤੇ ਜੋ ਭਾਗ ਕੌਰ ਦਾ ਵੱਡਾ ਪੁੱਤਰ ਹਰੀ ਸੀ, ਉਸ ਦਾ ਵਿਆਹ ਹੋਇਆ ਤੇ ਉਸ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਭਾਗ ਕੌਰ ਇਹ ਸਭ ਜਾਣਦੀ ਸੀ ਕਿ ਹੁਣ ਇਸ ਜਨਮ ਵਿੱਚ ਇਹ ਮੇਰਾ ਛੋਟਾ ਪੁੱਤਰ ਅਮਨ ਵਾਪਸ ਆਇਆ ਹੈ। ਉਸ ਨੇ ਆਪਣੇ ਪੋਤਰੇ ਦਾ ਨਾਮ ਵੀ ਅਮਨ ਰੱਖ ਦਿੱਤਾ। ਸਾਰਿਆਂ ਨੇ ਸਲਾਹ ਕੀਤੀ ਕਿ ਕੋਈ ਵੀ ਇਸ ਤੋਂ ਅਜਿਹਾ ਕੰਮ ਨਹੀਂ ਲਵੇਗਾ ਜਿਸ ਤੋਂ ਸਾਡੇ ਸਾਰਿਆਂ ਨੂੰ ਪੈਸੇ ਮਿਲ ਸਕਣ, ਬਲਕਿ ਇਹ ਉਹੀ ਕੰਮ ਕਰੇਗਾ ਜਿਸ ਤੋਂ ਇਸ ਦਾ ਆਪਣਾ ਹੀ ਗੁਜ਼ਾਰਾ ਹੋ ਸਕੇ, ਕਿਉਂਕਿ ਇਸ ਨੇ ਕਿਹਾ ਸੀ ਕਿ ਮੈਂ ਇਸ ਜਨਮ ਵਿੱਚ ਤੁਹਾਡਾ ਕਰਜ਼ਾ ਮੋੜਨਾ ਹੈ। ਹੁਣ ਉਹ ਇਸ ਜਨਮ ਵਿੱਚ ਭਾਗ ਕੌਰ ਦਾ ਪੁੱਤਰ ਸੀ। ਉਹ ਆਪਣੇ ਪੋਤਰੇ ਅਮਨ ਦਾ ਬਹੁਤ ਧਿਆਨ ਰੱਖਦੀ ਸੀ। ਉਹ ਥੋੜ੍ਹਾ ਜਵਾਨ ਹੋਇਆ ਤੇ ਉਹਨਾਂ ਨੇ ਉਸ ਨੂੰ ਇੱਕ ਪੰਸਾਰੀ ਦੀ ਦੁਕਾਨ 'ਤੇ ਕੰਮ 'ਤੇ ਲਵਾ ਦਿੱਤਾ ਤੇ ਪੰਸਾਰੀ ਕੋਲੋਂ ਉਸ ਨੇ ਸਾਰਾ ਕੰਮ ਸਿੱਖ ਲਿਆ। ਫਿਰ ਉਸ ਨੇ ਇੱਕ ਛੋਟੀ ਜਿਹੀ ਪੰਸਾਰੀ ਦੀ ਦੁਕਾਨ ਪਾ ਲਈ। ਭਾਗ ਕੌਰ ਨੇ ਉਸ ਨੂੰ ਪਹਿਲਾਂ ਹੀ ਆਖਿਆ ਹੋਇਆ ਸੀ ਕਿ ਉਹ ਮਰੀਜ਼ਾਂ ਕੋਲੋਂ ਓਨੇ ਹੀ ਪੈਸੇ ਲਵੇਗਾ ਜਿੰਨਿਆਂ ਦੀ ਉਸ ਨੂੰ ਜ਼ਰੂਰਤ ਹੈ, ਵੱਧ ਪੈਸੇ ਨਹੀਂ ਲਵੇਗਾ ਤੇ ਨਾ ਹੀ ਉਸ ਵਿੱਚੋਂ ਉਹ ਸਾਨੂੰ ਕੋਈ ਪੈਸਾ ਦੇਵੇਗਾ। ਇਸ ਤਰ੍ਹਾਂ ਉਸ ਦੀ ਪੰਸਾਰੀ ਦੀ ਦੁਕਾਨ ਠੀਕ-ਠਾਕ ਚੱਲ ਰਹੀ ਸੀ। ਜੋ ਵੀ ਪੈਸਾ ਉਸ ਨੂੰ ਬਚਦਾ ਸੀ, ਉਹ ਸਿਰਫ ਆਪਣੇ 'ਤੇ ਹੀ ਵਰਤਦਾ ਸੀ। ਇੱਕ ਦਿਨ ਕੀ ਹੋਇਆ ਕਿ ਉਸ ਸ਼ਹਿਰ ਦਾ ਜੋ ਰਾਜਾ ਸੀ, ਉਸ ਦੇ ਪੈਰ ਉੱਪਰ ਕੋਹੜ ਹੋ ਗਿਆ ਸੀ। ਕਿਸੇ ਨੇ ਉਸ ਨੂੰ ਅਮਨ ਦੀ ਪੰਸਾਰੀ ਦੀ ਦੁਕਾਨ ਦੀ ਦੱਸ ਪਾਈ ਸੀ। ਅਮਨ ਪੰਸਾਰੀ ਇਲਾਜ ਬਹੁਤ ਵਧੀਆ ਕਰਦਾ ਹੈ। ਉਹ ਰਾਜਾ ਉਸ ਅਮਨ ਦੀ ਦੁਕਾਨ 'ਤੇ ਆ ਗਿਆ ਤੇ ਅਮਨ ਨੇ ਉਸ ਦੀ ਜੜੀ ਬੂਟੀ ਕੀਤੀ। ਰਾਜੇ ਨੂੰ ਉਸ ਦੀ ਜੜੀ ਬੂਟੀ ਕਰਨ ਨਾਲ ਫਰਕ ਪੈਣ ਲੱਗ ਪਿਆ। ਰਾਜੇ ਨੇ ਉਸ ਨੂੰ ਕਿਹਾ ਕਿ ਮੰਗ ਜੋ ਮੰਗਣਾ ਹੈ, ਤੇਰੀ ਜੜੀ ਬੂਟੀ ਕਾਰਨ ਮੈਨੂੰ ਫਰਕ ਪੈ ਰਿਹਾ ਹੈ। ਤਾਂ ਅਮਨ ਨੇ ਤੇ ਭਾਗ ਕੌਰ ਨੇ ਕਿਹਾ ਕਿ ਨਹੀਂ ਜੀ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਜਿੰਨੀ ਤੁਹਾਡੀ ਦਵਾ ਦਾਰੂ ਦੇ ਪੈਸੇ ਹਨ, ਸਿਰਫ ਸਾਨੂੰ ਓਨੇ ਹੀ ਚਾਹੀਦੇ ਹਨ। ਉਹਨਾਂ ਨੇ ਰਾਜੇ ਕੋਲੋਂ ਕੁਝ ਨਹੀਂ ਲਿਆ। ਇੱਕ ਦਿਨ ਇੱਦਾਂ ਹੀ ਰਾਜਾ ਫਿਰ ਤੋਂ ਅਮਨ ਕੋਲੋਂ ਜੜੀ ਬੂਟੀ ਕਰਾ ਕੇ ਗਿਆ ਤੇ ਉਹ ਥੋੜ੍ਹੇ ਦਿਨਾਂ ਵਿੱਚ ਹੀ ਬਿਲਕੁਲ ਨੌ ਬਰ ਨੌ ਹੋ ਗਿਆ। ਰਾਣੀ ਨੇ ਕਿਹਾ ਕਿ ਤੁਸੀਂ ਉਸ ਦੀ ਜੜੀ ਬੂਟੀ ਕਾਰਨ ਬਿਲਕੁਲ ਸਹੀ ਸਲਾਮਤ ਹੋ ਗਏ ਹੋ, ਤੁਸੀਂ ਉਹਨਾਂ ਨੂੰ ਇਨਾਮ ਵਜੋਂ ਕੁਝ ਦਿਓ। ਤਾਂ ਰਾਜੇ ਨੇ ਕਿਹਾ ਕਿ ਮੈਂ ਬਹੁਤ ਕੋਸ਼ਿਸ਼ ਕੀਤੀ ਸੀ ਕਿ ਉਹਨਾਂ ਨੂੰ ਬਹੁਤ ਕੁਝ ਧਨ ਦੌਲਤ ਦੇਵਾਂ, ਪਰ ਉਹਨਾਂ ਨੇ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਰਾਣੀ ਨੇ ਕਿਹਾ ਕਿ ਮੇਰੇ ਕੋਲ ਇੱਕ ਸਕੀਮ ਹੈ, ਉਹ ਮਨ੍ਹਾ ਵੀ ਨਹੀਂ ਕਰ ਸਕਣਗੇ। ਰਾਣੀ ਨੇ ਆਪਣੇ ਗਲ ਵਿੱਚੋਂ ਕੱਢ ਕੇ ਇੱਕ ਹਾਰ ਰਾਜੇ ਨੂੰ ਦਿੱਤਾ ਤੇ ਕਿਹਾ ਕਿ ਤੁਸੀਂ ਜਾ ਕੇ ਸਿੱਧਾ ਉਸ ਮੁੰਡੇ ਦੇ ਗਲ ਵਿੱਚ ਹਾਰ ਪਾ ਦਿਓ। ਰਾਜੇ ਨੇ ਇੱਦਾਂ ਹੀ ਕੀਤਾ। ਰਾਜਾ ਉਹ ਹਾਰ ਲੈ ਕੇ ਸਿੱਧਾ ਅਮਨ ਦੀ ਦੁਕਾਨ 'ਤੇ ਆ ਗਿਆ ਤੇ ਜਾ ਕੇ ਉਸ ਮੁੰਡੇ ਦੇ ਗਲ ਵਿੱਚ ਹਾਰ ਪਾ ਦਿੱਤਾ। ਅਮਨ ਉਹ ਹਾਰ ਜਾ ਕੇ ਆਪਣੇ ਦਾਦਾ ਦਾਦੀ, ਮਾਂ ਬਾਪ ਨੂੰ ਦਿੱਤਾ। ਉਹ ਬਹੁਤ ਖੁਸ਼ ਹੋਏ ਕਿ ਰਾਜੇ ਨੇ ਅਮਨ ਨੂੰ ਹਾਰ ਦਿੱਤਾ ਹੈ। ਉਹਨਾਂ ਨੇ ਉਹ ਹਾਰ ਆਪਣੇ ਘਰ ਵਿੱਚ ਰੱਖ ਲਿਆ। ਜਿੰਨਾ ਕਰਜ਼ਾ ਅਮਨ ਨੇ ਆਪਣੇ ਘਰਦਿਆਂ ਦਾ ਮੋੜਨਾ ਸੀ, ਉਹ ਹਾਰ ਉਸ ਤੋਂ ਵੀ ਜ਼ਿਆਦਾ ਕੀਮਤੀ ਸੀ। ਇੱਦਾਂ ਹੋਇਆ ਕਿ ਥੋੜ੍ਹੇ ਦਿਨਾਂ ਵਿੱਚ ਹੀ ਅਮਨ ਬਿਮਾਰ ਪੈਣ ਲੱਗ ਪਿਆ। ਘਰਦਿਆਂ ਨੇ ਉਹ ਹਾਰ ਵੇਚ ਦਿੱਤਾ ਤੇ ਉਹ ਹਾਰ ਦੇ ਪੈਸਿਆਂ ਵਿੱਚੋਂ ਥੋੜ੍ਹੇ-ਥੋੜ੍ਹੇ ਪੈਸੇ ਅਮਨ ਉੱਪਰ ਲੱਗਦੇ ਗਏ। ਜਦੋਂ ਉਹ ਪੈਸੇ ਪੂਰੇ ਹੋ ਗਏ ਤੇ ਓਨੇ ਪੈਸੇ ਰਹਿ ਗਏ ਜਿੰਨੇ ਉਸਨੇ ਉਹਨਾਂ ਦਾ ਕਰਜ਼ਾ ਮੋੜਨਾ ਸੀ, ਤਾਂ ਅਮਨ ਮਰ ਗਿਆ। ਜਦੋਂ ਅਮਨ ਮਰ ਗਿਆ ਤਾਂ ਭਾਗ ਕੌਰ ਨੂੰ ਵੀ ਯਾਦ ਆਇਆ ਕਿ ਉਹ ਹਾਰ ਜੋ ਰਾਜੇ ਨੇ ਉਸ ਨੂੰ ਦਿੱਤਾ ਸੀ, ਉਸ ਹਿਸਾਬ ਨਾਲ ਕਿਤੇ ਉਹ ਸਾਡਾ ਕਰਜ਼ਾ ਮੋੜ ਕੇ ਤਾਂ ਨਹੀਂ ਮਰ ਗਿਆ। ਹੁਣ ਭਾਗ ਕੌਰ ਨੂੰ ਯਾਦ ਸੀ ਕਿ ਉਸਨੇ ਇੱਕ ਕਤੂਰੇ ਦੇ ਰੂਪ ਵਿੱਚ ਸਾਡੇ ਘਰ ਜਨਮ ਲੈਣਾ ਸੀ। ਇਸ ਤਰ੍ਹਾਂ ਉਹਨਾਂ ਨੇ ਇੱਕ ਕੁੱਤੀ ਰੱਖੀ ਹੋਈ ਸੀ।
ਉਹ ਕੁੱਤੀ ਸੂ ਪਈ। ਕੁੱਤੀ ਦੇ ਚਾਰ ਕਤੂਰੇ ਦਿੱਤੇ। ਭਾਗ ਕੌਰ ਜਾਣਦੀ ਸੀ ਕਿ ਮੇਰਾ ਪੁੱਤਰ ਇਹਨਾਂ ਕਤੂਰਿਆਂ ਵਿੱਚੋਂ ਇੱਕ ਹੈ। ਉਹ ਹੁਣ ਸਾਰੇ ਕਤੂਰਿਆਂ ਦਾ ਬਹੁਤ ਧਿਆਨ ਰੱਖਦੀ ਸੀ, ਬੜੇ ਹੀ ਪਿਆਰ ਨਾਲ ਪਾਲਦੀ ਸੀ। ਜਦੋਂ ਉਹ ਜਵਾਨ ਹੋਏ ਤਾਂ ਤਿੰਨ ਕਤੂਰੇ ਘਰੋਂ ਚਲੇ ਗਏ, ਗਲੀਆਂ ਮੁਹੱਲਿਆਂ ਵਿੱਚ ਘੁੰਮਣ ਲੱਗ ਪਏ ਤੇ ਜਿਹੜਾ ਉਸਦਾ ਪੁੱਤਰ ਅਮਨ ਸੀ, ਉਹ ਉਸੇ ਘਰ ਵਿੱਚ ਹੀ ਰਹਿਣ ਲੱਗਾ ਅਤੇ ਘਰੋਂ ਬਾਹਰ ਨਾ ਜਾਂਦਾ। ਤਾਂ ਭਾਗ ਕੌਰ ਸਮਝ ਗਈ ਸੀ ਕਿ ਇਹੀ ਮੇਰਾ ਪੁੱਤਰ ਅਮਨ ਹੈ, ਜੋ ਕਤੂਰੇ ਦੇ ਰੂਪ ਵਿੱਚ ਤੀਸਰੀ ਵਾਰ ਇਸ ਘਰ ਵਿੱਚ ਆਇਆ ਹੈ। ਇੱਕ ਦਿਨ ਕੀ ਹੋਇਆ ਕਿ ਉਹ ਘਰ ਦੇ ਬਾਰ ਵਿੱਚ ਬੈਠਾ ਸੀ। ਉੱਥੋਂ ਇੱਕ ਸਾਧੂ ਗੁਜ਼ਰ ਰਿਹਾ ਸੀ। ਸਾਧੂ ਨੇ ਜਦੋਂ ਉਸ ਨੂੰ ਬਾਰ ਵਿੱਚ ਬੈਠੇ ਦੇਖਿਆ ਤਾਂ ਇੱਕ ਸੋਟਾ ਮਾਰਿਆ। ਉਸ ਦੀਆਂ ਨਾਲ ਹੀ ਚੀਕਾਂ ਨਿਕਲ ਗਈਆਂ ਤੇ ਉਸ ਦਾ ਲੱਕ ਟੁੱਟ ਗਿਆ। ਆਏ ਹਾਏ! ਉਸ ਦੀ ਚੀਕਾਂ ਦੀ ਆਵਾਜ਼ ਉਸ ਪਰਮਾਤਮਾ ਤੱਕ ਪਹੁੰਚੀ। ਪਰਮਾਤਮਾ ਨੇ ਕਿਹਾ ਕਿ ਮੇਰੇ ਭਗਤ ਦੀ ਚੀਕ ਨਿਕਲ ਗਈ ਹੈ, ਆਖਿਰ ਕਿਸ ਨੇ ਮੇਰੇ ਭਗਤ ਨੂੰ ਮਾਰਿਆ ਹੈ? ਪਰਮਾਤਮਾ ਨੇ ਦੋ ਦੂਤ ਭੇਜੇ। ਦੂਤਾਂ ਨੇ ਉਹ ਸਾਧੂ ਤੇ ਕਤੂਰੇ ਦੇ ਰੂਪ ਵਿੱਚ ਆਏ ਅਮਨ ਨੂੰ ਉੱਥੋਂ ਲੈ ਗਏ ਤੇ ਪਰਮਾਤਮਾ ਨੇ ਪੁੱਛਿਆ ਕਿ ਇਸ ਨੂੰ ਅਸੀਂ ਕੀ ਸਜ਼ਾ ਦਈਏ? ਤਾਂ ਦੂਤਾਂ ਨੇ ਕਿਹਾ ਕਿ ਤੁਸੀਂ ਉਸੇ ਨੂੰ ਪੁੱਛ ਲਓ ਜਿਸ ਨੂੰ ਇਸ ਨੇ ਸੋਟੀ ਮਾਰੀ ਹੈ। ਤਾਂ ਪਰਮਾਤਮਾ ਨੇ ਅਮਨ ਨੂੰ ਪੁੱਛਿਆ ਤਾਂ ਅਮਨ ਨੇ ਕਿਹਾ ਕਿ ਪਰਮਾਤਮਾ ਜੀ, ਇਸ ਨੂੰ ਇਹ ਸਜ਼ਾ ਦਿਓ ਕਿ ਇਹ ਦੂਸਰੇ ਜਾਮੇ ਵਿੱਚ ਧਰਤੀ ਉੱਪਰ ਇੱਕ ਰਾਜੇ ਦੇ ਘਰ ਪੈਦਾ ਹੋਵੇ, ਇਹ ਸਾਰਾ ਰਾਜ ਭਾਗ ਸਾਂਭੇ ਤੇ ਇਸ ਦੇ ਹੱਥ ਵਿੱਚ ਹਮੇਸ਼ਾ ਇੱਕ ਸੋਨੇ ਦੀ ਲਾਠੀ ਹੋਵੇ ਤੇ ਪੈਰਾਂ ਵਿੱਚ ਚਾਂਦੀ ਦੇ ਜੁੱਤੇ ਹੋਣ। ਇਹ ਕਦੀ ਕਿਸੇ ਮੰਦਰ, ਮਸਜਿਦ, ਹਰ ਇੱਕ ਥਾਂ ਜਾਵੇ। ਇਹ ਆਪਣੇ ਜੀਵਨ ਵਿੱਚ ਹਰ ਇੱਕ ਤੀਰਥਾਂ 'ਤੇ ਘੁੰਮੇ। ਸਾਧੂ ਨੇ ਕਿਹਾ, ਵਾਹ, ਇਹ ਤਾਂ ਕੋਈ ਸਜ਼ਾ ਥੋੜ੍ਹੀ ਹੋਈ, ਇਹ ਤਾਂ ਮੇਰੇ ਵੱਲ ਦੀ ਗੱਲ ਹੋਈ। ਪਰ ਸਾਧੂ ਨੂੰ ਨਹੀਂ ਪਤਾ ਸੀ ਕਿ ਕਰਮਾਂ ਦਾ ਲੇਖਾ ਜੋਖਾ ਦੇਣਾ ਹੀ ਪੈਂਦਾ ਹੈ। ਸਾਧੂ ਦਾ ਫਿਰ ਦੂਸਰਾ ਜਨਮ ਹੋਇਆ। ਉਹ ਇੱਕ ਰਾਜੇ ਦੇ ਘਰ ਪੁੱਤਰ ਬਣ ਕੇ ਪੈਦਾ ਹੋਇਆ। ਵੱਡਾ ਹੋਇਆ ਤਾਂ ਉਸਨੇ ਰਾਜ ਭਾਗ ਸਾਂਭਿਆ। ਹਮੇਸ਼ਾ ਉਸਦੇ ਪੈਰਾਂ ਵਿੱਚ ਚਾਂਦੀ ਦੀ ਜੁੱਤੀ ਤੇ ਹੱਥ ਵਿੱਚ ਸੋਨੇ ਦੀ ਲਾਠੀ ਰਹਿੰਦੀ ਸੀ। ਉਹ ਬਹੁਤ ਤੀਰਥ ਸਥਾਨਾਂ 'ਤੇ ਘੁੰਮਿਆ, ਕਦੀ ਮੰਦਰ, ਮਸਜਿਦ, ਗੁਰਦੁਆਰੇ, ਪਰ ਕਦੇ ਵੀ ਅੰਦਰ ਜਾ ਕੇ ਮੱਥਾ ਨਾ ਟੇਕਿਆ।
ਕਿਉਂਕਿ ਉਹਦੇ ਪੈਰਾਂ ਵਿੱਚ ਚਾਂਦੀ ਦੇ ਜੁੱਤੇ ਤੇ ਹੱਥ ਵਿੱਚ ਸੋਨੇ ਦੀ ਲਾਠੀ ਹੁੰਦੀ ਸੀ, ਜਿਸ ਕਾਰਨ ਉਹ ਸੋਚਦਾ ਸੀ ਕਿ ਅੰਦਰ ਗਿਆ ਕਿਤੇ ਕੋਈ ਉਸ ਦੇ ਚਾਂਦੀ ਦੇ ਜੁੱਤੇ ਤੇ ਸੋਨੇ ਦੀ ਲਾਠੀ ਨਾ ਚੁੱਕ ਕੇ ਲੈ ਜਾਵੇ। ਉਹ ਬਾਹਰੋਂ ਹੀ ਹੋ ਕੇ ਆ ਜਾਂਦਾ। ਫਿਰ ਉਹ ਆਪਣਾ ਇਹ ਜਾਮਾ ਪੂਰਾ ਕਰਕੇ ਵਾਪਸ ਪਰਮਾਤਮਾ ਕੋਲ ਗਿਆ ਤਾਂ ਉੱਥੇ ਜਾ ਕੇ ਉਸ ਦਾ ਲੇਖਾ ਜੋਖਾ ਹੋਇਆ। ਜਦੋਂ ਲੇਖਾ ਜੋਖਾ ਹੋਇਆ ਤਾਂ ਉਸਨੇ ਜੋ ਤੀਰਥ ਸਥਾਨ ਘੁੰਮੇ ਸਨ, ਕਦੀ ਵੀ ਅੰਦਰ ਜਾ ਕੇ ਮੱਥਾ ਨਹੀਂ ਟੇਕਿਆ ਸੀ ਤੇ ਬਾਹਰੋਂ ਹੀ ਮੁੜ ਆਉਂਦਾ ਸੀ। ਇਸ ਗੱਲ ਦੀ ਉਸ ਨੂੰ ਸਜ਼ਾ ਮਿਲਣੀ ਹੀ ਸੀ। ਫਿਰ ਪਰਮਾਤਮਾ ਨੇ ਉਸ ਨੂੰ ਅਗਲੇ ਜਾਮੇ ਵਿੱਚ ਇੱਕ ਅੰਗਹੀਣ ਕੁੱਤੇ ਦੇ ਰੂਪ ਵਿੱਚ ਭੇਜ ਦਿੱਤਾ। ਫਿਰ ਉਹ ਦਰ-ਦਰ ਦੀਆਂ ਠੋਕਰਾਂ ਖਾਣ ਲੱਗਾ। ਦੋਸਤੋ, ਸਾਨੂੰ ਇਹ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਕੀਤੇ ਗਏ ਬੁਰੇ ਕਰਮਾਂ ਦਾ ਫਲ ਭੁਗਤਣਾ ਹੀ ਪੈਂਦਾ ਹੈ, ਭਾਵੇਂ ਕੋਈ ਇਨਸਾਨ ਹੈ ਤੇ ਭਾਵੇਂ ਕੋਈ ਜਾਨਵਰ ਹੈ। ਸਾਡੇ ਵੱਲੋਂ ਉਸ ਉੱਪਰ ਕੀਤੇ ਗਏ ਅੱਤਿਆਚਾਰ ਦਾ ਪਾਪ ਸਾਨੂੰ ਕਿਸੇ ਨਾ ਕਿਸੇ ਜਾਮੇ ਵਿੱਚ ਦੁੱਗਣਾ ਹੋ ਕੇ ਵਾਪਸ ਮੁੜਦਾ ਹੈ। ਧੰਨਵਾਦ।